ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਰੂਰੀ ਜਾਣਕਾਰੀ ਦੇਣੀ ਹੈ। video ਨੂੰ ਧਿਆਨ ਨਾਲ ਸੁਣਿਓ ਤੇ ਅੱਗੇ ਵੀ ਸ਼ੇਅਰ ਕਰਿਓ, ਤਾਂ ਜੋ ਜਿਹੜੇ ਆਪਣੇ ਕਿਸਾਨ ਹੈ ਜਾਂ ਹੋਰ ਵੀ ਬੰਦੇ ਆ, ਉਹਨਾਂ ਸਾਰਿਆਂ ਦਾ ਭਲਾ ਹੋ ਸਕੇ। ਤੇ ਨਾਲ ਮੈਂ ਇੱਕ ਸਕਰੀਨਸ਼ਾਟ ਪਾਉਣ ਲੱਗਿਆ, ਤੁਸੀਂ ਵੇਖ ਲਿਓ। ਤੁਹਾਨੂੰ ਇੱਕ ਇੱਦਾਂ ਦਾ ਮੈਸੇਜ ਆ ਸਕਦਾ WhatsApp ਤੇ ਤੁਹਾਡੇ ਕਿਸੇ ਆਪਦੇ ਜਾਣਕਾਰ ਬੰਦੇ ਦੇ ਨੰਬਰ ਤੋਂ, ਤੇ ਤੁਸੀਂ ਇਹਨੂੰ ਓਪਨ ਬਿਲਕੁਲ ਨਹੀਂ ਕਰਨਾ, ਨਾ ਹੀ ਕੋਈ ਇਹਦੇ ਵਿੱਚ ਜਿਹੜੀ ਐਪ ਹੈ ਉਹਨੂੰ ਡਾਊਨਲੋਡ ਕਰਨਾ ਹੈ ਤੇ ਨਾ ਹੀ ਉਹਦੇ 'ਚ ਕੋਈ ਜਾਣਕਾਰੀ ਭਰਨੀ ਹੈ। ਸਾਡੇ ਪਿੰਡ ਦੀ ਗੱਲ ਹੀ ਹੈ, ਸਾਡੇ ਚਾਚਾ ਜੀ ਹੈ, ਉਹਨਾਂ ਦੇ ਨੰਬਰ ਤੋਂ ਸਾਡੇ ਇੱਕ ਦੂਜੇ ਚਾਚੇ ਨੂੰ ਮੈਸੇਜ ਆਉਂਦਾ ਤੇ ਉਹ ਆਪਦੀ ਡਿਟੇਲ ਭਰ ਦਿੰਦੇ ਆ, ਤੇ ਉਦੋਂ ਬਾਅਦ ਉਸ ਜਿਹੜੇ ਤੁਹਾਡੇ ਖਾਤੇ 'ਚ ਪੈਸੇ ਹੁੰਦੇ ਆ, ਆਉਣੇ ਦਾ ਕੀ ਹੈ, ਉਹ ਕੱਢ ਲੈਂਦੇ ਆ। ਤੇ ਮੈਸੇਜ ਉੱਤੇ ਮਤਲਬ ਜਿਹੜਾ ਆਪਾਂ ਨੂੰ ਮੈਸੇਜ ਆਉਂਦਾ, ਉਹਦੇ ਵਿੱਚ ਐਂ ਲਿਖਿਆ ਹੁੰਦਾ ਵੀ ਜਿਹਦਾ 2000 ਰੁਪਈਆ ਪ੍ਰਧਾਨ ਮੰਤਰੀ ਯੋਜਨਾ ਵਾਲਾ ਨਹੀਂ ਆਉਂਦਾ, ਵੀ ਉਹ ਤੁਸੀਂ ਕਿਵੇਂ ਰਿਕਵਰ ਕਰ ਸਕਦੇ ਹੋ ਜਾਂ ਲਿਆ ਸਕਦੇ ਹੋ। ਤੇ ਜਦੋਂ ਆਪਾਂ ਡਿਟੇਲ ਭਰ ਦਿੰਦੇ ਹਾਂ, ਫਿਰ ਜਿਹੜਾ ਤੁਹਾਡਾ ਆਪਦਾ ਖਾਤਾ ਹੈ ਉਹ ਵੀ ਵਿਹਲਾ ਹੋ ਜਾਂਦਾ ਹੈ। ਤੇ ਹਾਲਾਂਕਿ ਉਹਨਾਂ ਦੇ ਮਤਲਬ ਜਾਣ ਪਛਾਣ ਸੀਗੀ, ਕੋਈ ਸਾਈਬਰ ਵਾਲਿਆਂ ਨਾਲ ਗੱਲ ਕਰਕੇ ਉਹਨਾਂ ਨੇ ਆਪਦਾ ਜਿਹੜਾ ਸਾਰਾ ਕੰਮ ਸੈੱਟ ਕਰ ਲਿਆ। ਪਰ ਤੁਸੀਂ ਇਸ ਚੀਜ਼ ਦਾ ਬਿਲਕੁਲ ਧਿਆਨ ਦੇਣਾ ਹੈ, ਧਿਆਨ ਨਾਲ ਸਕਰੀਨਸ਼ਾਟ ਇੱਕ ਵਾਰੀ ਹੋਰ ਵੇਖ ਲਓ ਵੀ ਇਸ ਇੱਦਾਂ ਦਾ ਤੁਹਾਨੂੰ ਮੈਸੇਜ ਕੋਈ ਵੀ ਆਵੇ, ਤੁਸੀਂ ਕੋਈ ਐਪ ਨਹੀਂ ਡਾਊਨਲੋਡ ਕਰਨੀ, ਤੁਸੀਂ ਕੋਈ ਮਤਲਬ ਕਿਸੇ ਤਰ੍ਹਾਂ ਦੀ ਡਿਟੇਲ ਨਹੀਂ ਭਰਨੀ, ਤੇ ਜਿਹਦੇ ਨਾਲ ਜਿਹੜਾ ਤੁਹਾਡਾ ਆਪਦਾ ਜਿਹੜਾ ਆਉਣੇ ਦਾ ਕੀ ਹੈ, ਜਿਹੜੇ ਤੁਹਾਡੇ ਖਾਤੇ 'ਚ ਪਏ ਉਹ ਵੀ ਉੱਡ ਜਾਣ। ਤੇ ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਜਿਹੜੇ ਫਰੋਡੀ ਆ ਬਹੁਤ ਤੁਰੇ ਫਿਰਦੇ ਆ, ਤੇ ਇਹੋ ਜਿਹਾ ਜਿਹੜਾ ਸਾਈਬਰ ਕ੍ਰਾਈਮ ਆ ਬਹੁਤ ਹੋ ਰਿਹਾ, ਤਾਂ ਕਰਕੇ alert ਰਹੋ। ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਆਪਣੇ ਕਿਸਾਨ ਵੀਰਾਂ ਤੱਕ, ਸਾਰਿਆਂ ਤੱਕ ਪਹੁੰਚਾਓ। ਅਗਲੇ ਨੂੰ ਲੱਗਦਾ ਯਾਰ ਵੀ ਮੇਰੇ ਜਾਣਕਾਰ ਨੇ ਮੈਸੇਜ ਕਰਿਆ ਹੈਗਾ, ਪਰ ਐਂ ਨਹੀਂ ਪਤਾ ਹੁੰਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਅੱਜ ਕੱਲ੍ਹ ਬਹੁਤ ਜਣਾਂ ਦੇ ਜਿਹੜੇ ਪੈਸੇ ਆ 2000 ਵਾਲੇ ਰੁਕੇ ਹੋਏ ਆ ਜਾਂ ਕੋਈ ਡਿਟੇਲ ਭਰਨ ਵਾਲੀ ਰਹਿੰਦੀ ਹੈ, ਤਾਂ ਉਹ ਜਿਹੜਾ ਬੰਦਾ ਸਹੀ ਉਹੀ ਕੰਮ ਕਰਦਾ, ਜਾਣਕਾਰ ਤੁਹਾਡਾ, ਉਹ ਤੋਂ ਕਰਵਾਓ, ਆਪਦੀ ਆਪ ਨਾ ਪੰਗਾ ਲਓ, ਤੇ ਜਿਹਦੇ ਕਰਕੇ ਤੁਹਾਡਾ ਆਪਦਾ ਕਿਤੇ ਨੁਕਸਾਨ ਹੋ ਜੇ। ਤੇ ਇਸ ਚੀਜ਼ ਤੋਂ ਖਾਸ ਤੌਰ 'ਤੇ ਬਚਣ ਦੀ ਲੋੜ ਹੈ। ਬਾਕੀ ਜਿਵੇਂ ਕਿ ਤੁਹਾਨੂੰ ਪਤਾ ਆਪਣਾ ਭਾਰਤ ਪਾਕਿਸਤਾਨ ਵਾਲਾ ਜਿਹੜਾ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਨਿਬੜ ਹੀ ਗਿਆ, ਪਰ ਅੱਜ ਮੈਂ ਖਬਰ ਪੜ੍ਹੀ ਸੀਗੀ, ਬਾਕੀ ਮੈਂ ਪੂਰੀ ਗਰੰਟੀ ਤਾਂ ਨਹੀਂ ਦਿੰਦਾ, ਪਰ ਮੈਂ ਖਬਰ ਜ਼ਰੂਰ ਪੜ੍ਹੀ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਵੀ ਪਾਕਿਸਤਾਨ ਵੀ ਕੋਈ ਜਿਹੜਾ ਇਹੋ ਜਿਹਾ ਸਾਈਬਰ ਅਟੈਕ ਕਰ ਰਿਹਾ, ਜਿਹਦੇ ਵਿੱਚ ਤੁਹਾਨੂੰ ਤੁਹਾਡੇ ਇੰਸਟਾਗ੍ਰਾਮ, ਫੇਸਬੁੱਕ, WhatsApp 'ਤੇ ਕਿਸੇ ਵੀ ਤਰ੍ਹਾਂ ਦਾ ਲਿੰਕ ਆ ਸਕਦਾ, ਤਾਂ ਉਸ ਲਿੰਕ 'ਤੇ ਤੁਸੀਂ ਬਿਲਕੁਲ ਕਲਿੱਕ ਨਹੀਂ ਕਰਨਾ। ਲਿੰਕ 'ਤੇ ਤੋਂ ਵੀ ਕਲਿੱਕ ਨਹੀਂ ਕਰਨਾ ਚਾਹੀਦਾ ਤੁਹਾਨੂੰ, ਭਾਵੇਂ ਕਿਸੇ ਤਰ੍ਹਾਂ ਦਾ ਆਵੇ, ਤੇ ਉਹਦੇ ਨਾਲ ਵੀ ਜਿਹੜੀ ਸਾਰੀ ਡਿਟੇਲ ਆ ਉਹਨਾਂ ਕੋਲ ਜਾ ਵੜਦੀ ਹੈ। ਤਾਂ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਜਿਹੜੀ ਸਭ ਤੋਂ ਭੈੜੀ ਵਾਰ ਹੈ ਉਹ ਸਾਈਬਰ ਵਾਰ ਹੁੰਦੀ ਹੈ, ਤਾਂ ਕਰਕੇ ਤੋਂ ਬਚਣ ਦੀ ਲੋੜ ਹੈ, ਜਿਹਦੇ ਨਾਲ ਆਪਣੀ ਸਾਰੀ ਡਿਟੇਲ A to Z ਜਿਹੜੇ ਕ੍ਰਿਮੀਨਲ ਹੁੰਦੇ ਆ ਜਾਂ ਕ੍ਰਾਈਮ ਕਰਨ ਵਾਲੇ ਬੰਦੇ ਹੁੰਦੇ ਆ, ਉਹਨਾਂ ਕੋਲ ਜਾ ਵੜਦੀ ਹੈ। ਤਾਂ ਕਰਕੇ ਆਪਦੀ ਬਚਤ ਰੱਖੋ ਤੇ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆਪਣੇ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਸਾਰਿਆਂ ਦਾ ਭਲਾ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।